ਮਿੱਤਰੋ ਸ੍ਰੀ ਅਮਰਤਸਰ ਸਾਹਿਬ ਵਿਖੇ ਇੱਕ ਟੈਂਪੂਆਂ ਦੀ ਪ੍ਰੇਡ ਹੋਣ ਜਾ ਰਹੀ ਹੈ ਜਾਂ ਉਹਦੇ ਵਾਂਗੂ ਖਾਲਸਾ ਵਾਹ ਨੂੰ ਜਿੱਕੀ ਫਤਿਹ ਇੱਕ ਸਿੰਘਾਂ ਨੇ ਵੀਡੀਓ ਭੇਜੀ ਹੈ ਕਿ 27 April ਨੂੰ ਇੱਕ ਅਮਰਤਸਰ ਸਾਹਿਬ ਵਿਖੇ ਗੇ ਪੇਲ ਹੋ ਰਹੀ ਹੈ ਸਾਡੇ ਵੱਲੋਂ ਸਖਤ ਸਰਬਾਤਮਕ ਚੇਤਾਵਨੀ ਹੈ ਜੇ ਲੋਕ ਇਹ ਕਰ ਰਹੇ ਨੇ ਕਰਵਾ ਰਹੇ ਨੇ ਬਿਲਕੁਲ ਇਹ ਗੇ ਪੇਲ ਅਮਰਤਸਰ ਸਾਹਿਬ ਵਿਖੇ ਨਹੀਂ ਹੋਊਗੀ ਨਹੀਂ ਹੋ ਦਿੱਤੀ ਜਾਊਗੀ ਪਹਿਲਾਂ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਆਤਮ ਬਨ ਕੇ ਕਿ ਲਾ ਨਾ ਡਰ ਨੂੰ ਮੰਡੇ ਰੱਖਣ ਵਾਸਤੇ ਇਹ ਤੁਹਾਡੀਆਂ ਡਿਊਟੀਆਂ ਨੇ ਤੇ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਵਰਗੇ ਪਵਿੱਤਰ ਸਥਾਨ ਜਿੱਥੇ ਜਿੱਥੇ ਸਾਡੇ ਸ਼ਹੀਦਾਂ ਦਾ ਖੂਨ ਡੋਲਿਆ ਅਜੇ ਵੀ ਪਵਿੱਤਰ ਪੰਜਾਬ ਦੀ ਧਰਤੀ ਦੇ ਉੱਤੇ ਅਜੇ ਗੰਦ ਅਸੀਂ ਨਾ ਪੈਣ ਦਿੱਤਾ ਸੀ ਨਾ ਪੈਣ ਦਵਾਂਗੇ ਸੋ ਪ੍ਰਸ਼ਾਸਨ ਨੂੰ ਪਹਿਲਾਂ ਬੇਨਤੀ ਆ ਕਿ ਬਿਨਾਂ ਦੇਰੀ ਕੀਤੇ 27 April ਨੂੰ ਹੋ ਰੇ ਇਸ ਗੇਪਲੇ ਨੂੰ ਰੋਕਿਆ ਜਾਵੇ ਅਸੀਂ ਆਪਣੇ ਵੱਲੋਂ ਇਹ ਬੇਨਤੀ ਪ੍ਰਸ਼ਾਸਨ ਨੂੰ ਕੀਤੀ ਆ ਇਹ ਫਰਜ਼ ਪ੍ਰਸ਼ਾਸਨ ਦਾ ਬੰਦਾ ਪਰ ਨਹੀਂ ਤੇ ਫਿਰ ਅਸੀਂ ਇਹਨੂੰ ਆਪ ਰੋਕਾਂਗੇ ਕਿਸੇ ਵੀ ਕੀਮਤ ਦੇ ਉੱਤੇ ਅਸੀਂ ਇਹ ਗੰਦ ਪੰਜਾਬ ਦੀ ਧਰਤੀ ਤੇ ਖਾਸ ਕਰਕੇ ਸ਼੍ਰੀ ਅਮਰਸਾਹਬ ਸਾਹਿਬ ਵਰਗੀ ਪਵਿੱਤਰ ਧਰਤੀ ਤੇ ਨਹੀਂ ਪੈਣ ਦੇਵਾਂਗੇ ਇਸ ਗੇਪਲੇਨ ਨੂੰ ਬਿਨਾਂ ਦੇਰ ਕੀਤਿਆਂ ਕੈਨਸਲ ਕੀਤਾ ਜਾਵੇ ਜੇ ਲੋਕ ਇਹਨੂੰ ਕਰ ਰਹੇ ਨੇ ਤੇ ਕਰਵਾ ਰਹੇ ਨੇ ਉਹਨਾਂ ਨੂੰ ਇਹ ਚੇਤਾਵਨੀ ਹੈ ਕਿ ਬਿਨਾਂ ਦੇਰ ਕੀਤਿਆਂ ਤੁਸੀਂ ਇਹ ਪ੍ਰੋਗਰਾਮ ਕੈਨਸਲ ਕਰ ਦਿਓ ਲੇਕਿਨ ਮਹਾਰਾਜ ਕਿਰਪਾ ਕਰਨ ਅਸੀਂ ਮਹਾਰਾਜ ਸਾਡੇ ਕੋਲ ਜਿਵੇਂ ਵੀ ਸੇਵਾ ਲੈਣਗੇ ਇਸ ਗੇਪਲੇਨ ਨੂੰ ਬੇਕੋਰ ਦੀ ਜਿਹਾਸੀ ਨਹੀਂ ਹੋਣ ਦੇਵਾਂਗੇ ਤੇ ਰੋਕਾਂਗੇ ਜੇਕਰ ਅਸੀਂ ਪ੍ਰੇਮ ਪਿਆਰਾਂ ਰੋਕ ਲੋਕਾਂ ਦੇ ਮਰੀ ਚੜ੍ਹਨੀ ਕਰਾ ਲਈ ਗੱਲ ਆ ਲੇਕਿਨ ਮਹਾਰਾਜ ਕਿਰਪਾ ਕਰਨ ਜਿਵੇਂ ਤੁਹਾਨੂੰ ਠੀਕ ਲੱਗੂਗਾ ਉਦਾਂ ਰੋਕ ਲਾਂਗੇ ਪਰ ਅਸੀਂ ਇਹ ਗੇਪ ਲੈਣਾ ਅੰਮ੍ਰਿਤਸਰ ਸਾਹਿਬ ਦੇਖੇ ਨਹੀਂ ਹੁੰਦੇ